ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਹੋ ਜਿਹੀਆਂ ਹੁੰਦੀਆਂ ਨੇ ਸਾਡੀਆਂ। ਹਾਂਜੀ, ਜਿਵੇਂ ਕਿ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੇ ਰਸੋਈ ਸਾਫ਼ ਕਰੀ ਸੀਗੀ ਤੇ ਉਹ ਤਾਂ ਸਾਫ਼ ਹੋ ਗਈ ਸੀਗੀ। ਉਸ ਤੋਂ ਬਾਅਦ ਮੇਰਾ ਟਾਈਮ ਨਹੀਂ ਲੱਗਿਆ ਤੇ ਸ਼ਾਮ ਬਹੁਤ ਹੋ ਗਈ ਸੀ, ਫਿਰ ਹੋਰ ਵੀ ਰੋਟੀ ਪਾਣੀ ਦੇ ਕੰਮ ਕਰਨੇ ਸੀਗੇ ਤੇ ਭਾਂਡੇ ਰਹਿ ਗਏ ਸੀਗੇ ਆਪਣੇ ਮਾਂਜਣ ਤੋਂ, ਭਾਂਡੇ ਫਿਰ ਰਹੇ ਹੋਏ। ਤੇ ਅੱਜ ਫੇਰ ਸਵੇਰ ਦੇ ਕੰਮ ਕਾਰਾਂ 'ਚ ਅਲਝ ਗਈ ਤੇ ਤੁਹਾਨੂੰ ਪਤਾ ਹੀ ਹੈ ਜੇ ਬੰਦਾ ਇਕੱਲਾ ਹੋਵੇ ਹੈ ਨਾ, ਫਿਰ ਸਾਰੇ ਇੱਕ ਜਾਣੇ ਦੇ ਸਿਰ 'ਤੇ ਕੰਮ ਹੁੰਦੇ ਨੇ ਤੇ ਫਿਰ ਹੌਲੀ ਹੌਲੀ ਕੰਮ ਨਿਬੜਦੇ ਨੇ ਜੀ। ਤੇ ਫਿਰ ਹੋਰ ਕੰਮ ਕਰੇ, ਫਿਰ ਦੁਪਹਿਰ ਹੋ ਗਈ ਇੱਦਾਂ, ਫਿਰ ਆਰਾਮ ਕਰਨ ਬਹਿ ਗਏ। ਤੇ ਮੈਂ ਹੁਣ ਉੱਠ ਕੇ ਲੱਗੀ ਸੀਗੀ, ਮੈਂ ਕਿਹਾ ਚੱਲ ਵੀ ਜਿਹੜੇ ਭਾਂਡੇ ਪਏ ਨੇ ਸਾਰੇ ਮਾਂਜ ਦਈਏ, ਰਸੋਈ ਦੇ ਭਾਂਡੇ ਮਾਂਜਣ ਵਾਲੇ ਪਏ ਨੇ ਤੇ ਜਿਹੜੇ ਡੇਲੀ ਰੂਟੀਨ ਵਾਲੇ ਤੋਂ ਤਾਂ ਮਾਂਜੇ ਗਏ ਸੀਗੇ, ਕੁਛ ਹੋਰ ਮਾਂਜਤੇ ਤੇ ਭਾਂਡੇ ਤਾਂ ਸਾਰੇ ਮਾਂਜੇ ਗਏ, ਪਲਾਸਟਿਕ ਵਾਲੇ ਰਹਿ ਗਏ ਸਾਰੇ, ਜਿਹੜੇ ਮਤਲਬ ਡੱਬੇ ਵਗੈਰਾ ਨੇ ਜਾਂ ਹੋਰ ਸਮਾਨ ਉਹ ਸਾਰਾ ਮਾਂਜਣ ਤੋਂ ਰਹਿੰਦਾ ਹੈ। ਉਹ ਲੱਗੀ ਹੋਈ ਸੀਗੀ ਮੈਂ ਮਾਂਜਣ। ਤੇ ਅੱਜ ਸਹਿਜਪ੍ਰੀਤ ਹੋਣੀ ਚਲੇ ਗਏ ਸੀਗੇ ਆਪਣੇ ਪਿੰਡ, ਸਵੀਲ ਲਾਈ ਹੋਈ ਸੀਗੀ ਉੱਥੇ, ਉੱਥੇ ਗਏ ਸੀਗੇ ਤੇ ਹੁਣ ਆ ਗਏ। ਹਾਲੇ ਮੈਂ ਥੋੜ੍ਹੇ ਭਾਂਡੇ ਮਾਂਜੇ ਜਦੇ ਆ ਗਏ। ਤੇ ਫਿਰ ਹੁਣ ਕਹਿੰਦੇ ਸਾਨੂੰ ਭੁੱਖ ਲੱਗੀ ਆ ਵੀ ਕੁਛ ਬਣਾ ਕੇ ਦੇ। ਫਿਰ ਪੋਪਕੋਰਨ ਪਏ ਸੀਗੇ, ਉਹਨਾਂ ਨੂੰ ਉਹ ਬਣਾ ਕੇ ਦਿੱਤੇ, ਉਹ ਖਾਣ ਲੱਗੇ ਹੋਏ ਨੇ। ਮੈਂ ਤੁਹਾਨੂੰ ਮਿਲਾਉਂਦੀ ਹਾਂ ਉਹਨਾਂ ਦੇ ਨਾਲ, ਦਿਖਾਉਂਦੀ ਹਾਂ। ਤੇ ਨਾਲੇ ਉਹ ਦੇਖੋ ਸਾਹਮਣੇ ਰਿਓ ਕੱਢਦੇ ਨੇ, ਤੁਹਾਨੂੰ ਦਿਖਾ, ਉਹ ਦੇਖੋ ਆਹ ਉਹਦੇ ਟਰਾਲੀ ਦੇ ਨਾਲ ਰਿਓ ਕੱਢਣ ਲੱਗੇ ਹੋਏ ਨੇ, ਦੇਸੀ ਖਾਦ। ਹੁਣ ਇਹ ਸਾਰੇ ਲੋਕਾਂ ਨੇ ਆਪਦੇ ਖੇਤਾਂ ਦੇ ਵਿੱਚ ਪਾ ਦੇਣੀਆਂ ਨੇ, ਜਿੰਨੇ ਵੀ ਘਰਾਂ ਦੇ ਵਿੱਚ ਰੂੜੀਆਂ ਪਈਆਂ ਨੇ ਲੋਕਾਂ ਦੀਆਂ ਲਾਈਨਾਂ, ਦੇਸੀ ਖਾਦ ਸਾਰੀ ਹੁਣ ਇਹ ਖੇਤਾਂ 'ਚ ਪਾਉਣਗੇ। ਤੇ ਇੱਧਰ ਆ ਗਿਆ ਜਸਕਰਨ, ਦੇਖੋ ਖਾ ਰਿਹਾ ਪੌਪਕੌਰਨ। ਜਸਕਰਨ ਹੈਲੋ ਕਹੋ, ਬੁਲਾ ਪੁੱਤ। ਹੁਣ ਕੰਨ ਕਿਵੇਂ ਆ? ਦੇ ਹੈਲੋ ਬੋਲ ਕੇ।
ਹੈਲੋ।
ਕੰਨ ਠੀਕ ਆ ਹੁਣ ਤੇਰੇ? ਧੁੱਪਾਂ ਬਹੁਤ ਜ਼ਿਆਦਾ ਹਲੇ। ਤੇ ਹਲੇ ਆ ਇੰਨੇ ਕੁ ਭਾਂਡੇ ਸਟੀਲ ਦੇ ਮਾਂਜੇ ਸੀਗੇ ਮੈਂ, ਜਿਹੜੇ ਉੱਪਰ ਕੰਸਾਂ ਤੇ ਪਏ ਸੀ ਉਹ ਮਾਂਜੇ ਨੇ, ਹਲੇ ਪਲਾਸਟਿਕ ਵਾਲੇ ਪਏ ਨੇ, ਉਹ ਫਿਰ ਮਾਂਜਦੇ ਆ। ਇਹਨਾਂ ਨੂੰ ਚਾਹ ਪਾਣੀ ਦੇ ਦਈਏ, ਪੌਪਕੌਰਨ ਵਗੈਰਾ ਖਾ ਲੈਣ। ਤੇ ਸਵੇਰ ਦੇ ਥੱਕ ਗਏ ਇਹ, ਸਵੀਲ ਤੇ ਲੱਗੇ ਹੋਏ ਸੀਗੇ ਸੇਵਾ ਕਰਨ। ਤੇ ਹੁਣ ਇਹ ਜਾਊਗਾ ਕਿੱਥੇ ਜਾਣਾ ਭਾਈ ਤੈਂ ਹੁਣ? ਕਿਤੇ ਵੀ ਨਹੀਂ, ਵੈਸੇ ਹੀ ਉੱਠ ਕੇ ਬੰਨ ਰਿਹਾ, ਦੇਖੂਗਾ ਕੋਈ ਕੰਮ ਕਾਰ ਕਰ ਲੂਗਾ ਹੁਣ।
ਤੇ ਇੱਧਰ ਪਿਆ ਇੱਕ ਆਪਣਾ, ਦੇਖੋ ਇਹਨੂੰ ਹੁਣ ਭੁੱਖ ਲੱਗੀ ਆ। ਹੁਣ ਦੁਪਹਿਰ ਵਾਲੀ ਰੋਟੀ ਹੁਣ ਪਕਵਾ ਕੇ ਖਾਧੀ ਨੇ ਮੇਰੇ ਤੋਂ ਸਾਢੇ ਚਾਰ ਵਜੇ।
ਸਾਢੇ ਤਿੰਨ।
ਸਾਢੇ ਚਾਰ ਹੋਏ ਨੇ,
ਸਾਢੇ ਤਿੰਨ।
ਸਾਢੇ ਚਾਰ ਨੇ।
ਸਾਢੇ ਤਿੰਨ।
ਇਹ ਦਿਖਾਵਾਂ ਨਾ, ਇਹ ਉਹ ਦੇ ਸਾਢੇ ਚਾਰ ਤੋਂ ਵੀ ਉੱਤੇ ਹੀ ਆ।
ਫੋਨ ਤੇ ਲਗਾ, ਫੋਨ ਤੇ ਲਗਾ, ਫੋਨ ਮਾੜੇ ਟਾਈਮ ਦਾ ਹੀ ਫੋਨ ਤੋਂ।
ਇੱਕ ਮਿੰਟ, ਇੱਕ ਮਿੰਟ ਖੜ, ਮੈਂ ਤੈਨੂੰ ਦਿਖਾਉਂਦੀ ਹਾਂ।
ਹਾਂ। ਨਾ ਪਹਿਲੇ ਦਾ ਇੱਧਰ ਆ, ਮਾੜੇ ਇੱਧਰ ਆ।
ਹਾਂ, ਸਾਹਿਬਪ੍ਰੀਤ ਲੱਗਿਆ ਸੀਗਾ, ਕਟਿੰਗ ਜੀ ਕਰਦਾ ਸੀਗਾ ਜੀ। ਤੇ ਇਹਦੇ ਭਾਂਡੇ ਰੱਖਤੇ ਆਪਾਂ ਮਾਂਜ ਕੇ, ਇਹ ਚਿਣਾਂਗੇ। ਮੈਂ ਥੋੜ੍ਹੇ ਹੀ ਕੱਢੇ ਹੋਏ ਨੇ ਰਸੋਈ ਦੇ ਵਿੱਚ, ਕਿਉਂਕਿ ਜੀ ਮੈਨੂੰ ਮਾਂਜਣੇ ਬਹੁਤ ਔਖੇ ਨੇ, ਫਿਰ ਮੈਂ ਥੋੜ੍ਹੀ ਰੱਖਦੀ ਹਾਂ ਡੱਬੇ ਵਗੈਰਾ। ਇੱਦਾਂ ਹੀ ਦਾਲਾਂ ਲਿਫਾਫਿਆਂ 'ਚ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਜਿੰਨੇ ਡੱਬੇ ਹੋਣਗੇ ਵੱਧ ਫਿਰ ਮਾਂਜਣੇ ਵੀ ਉਨੇ ਔਖੇ ਨੇ ਬਹੁਤ ਜ਼ਿਆਦਾ। ਥੋੜ੍ਹੇ ਨੇ ਇਹ। ਚਲੋ ਫਿਰ ਚਿਣ ਦਾਂਗੇ। ਹੁਣ ਹੋ ਗਿਆ ਧਾਰਾਂ ਦਾ ਟਾਈਮ, ਲਾਈਟ ਚਲੇ ਗਈ ਆ, ਟੋਕਾ ਕਰਨ ਵਾਲਾ ਪਿਆ ਹਾਲੇ। ਲਓ ਜੀ, ਹੁਣ ਆਪਾਂ ਲੱਗੇ ਆ ਸਮਾਨ ਟਿਕਾਉਣ। ਦੇਖ ਲਓ, ਆਹ ਵੇਲਾ ਆ ਗਿਆ ਕੰਮ ਕਰਕੇ ਆਈ ਨੂੰ ਹੁਣ ਸ਼ਾਮ ਹੀ ਹੋ ਗਈ। ਬਸ ਇਕੱਲੇ ਦੇ ਸਿਰ ਤੇ ਤਾਂ ਆਹੀ ਕੰਮ ਹੁੰਦੇ ਨੇ, ਬਹੁਤ ਔਖਾ ਕੰਮ ਲੋਟ ਆਉਂਦੇ ਨੇ। ਕੀ ਬੰਦਾ ਘਰ ਦੇ ਕੰਮ ਕਰ ਲੂਗਾ, ਕੀ ਸਫਾਈਆਂ ਕਰ ਲੂਗਾ ਇਕੱਲਾ। ਚਲ ਹੁਣ ਮੈਂ ਭਾਂਡੇ ਭੁੰਡੇ ਤਾਂ ਮਾਂਜਦੇ ਨੇ, ਬਸ ਚਿਣਨੇ ਹੀ ਨੇ ਚੱਕ ਚੱਕ ਕੇ ਚਿਣ ਲੈਂਦੇ ਆ। ਹੈਂ, ਡੰਗਰਾਂ ਡੁੰਗਰਾਂ ਦਾ ਤਾਂ ਮੈਂ ਨਿਬੇੜਿਆ ਹੀ ਸਾਰਾ, ਬਸ ਹੁਣ ਰਸੋਈ ਦੇ ਕੰਮ ਨੇ, ਅੰਦਰ ਹੀ ਕਰੀ ਜਾਵਾਂਗੇ। ਹੁਣ ਦਾਲ ਮੈਂ ਹੁਣ ਧਰਤੀ, ਹੁਣੇ ਧਰੀ ਆ, ਮੂੰਗੀ ਮਸਰੀ ਦੀ ਦਾਲ ਬਣਾਵਾਂਗੇ ਜੀ, ਛੇਤੀ ਬਣ ਜਾਂਦੀ ਹੈ ਮੂੰਗੀ ਮਸਰੀ ਦੀ। ਹੁਣ ਟਾਈਮ ਤਾਂ ਹੈ ਨਹੀਂ ਕੋਈ ਹੋਰ ਦਾਲ ਬਣਾਉਣ ਨੂੰ, ਇਹੀ ਬਣਾਵਾਂਗੇ। ਮੈਨੂੰ ਤਾਂ ਵਧੀਆ ਲੱਗਦੀ ਆ। ਸਾਡਾ ਸਹਿਜਪ੍ਰੀਤ ਤੇ ਨੱਕ ਬੁੱਲ ਮਾਰਦਾ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ, ਇੰਨੀ ਵਧੀਆ ਬਣਦੀ ਆ ਦਾਲ ਇਹ ਮੂੰਗੀ ਮਸਰੀ ਦੀ, ਕਹਿ ਦਿੰਦੇ ਆ ਮੂੰਗੀ ਮਸਰੀ। ਇਹਨਾਂ ਨੂੰ ਬਿਮਾਰਾਂ ਵਾਲੀ ਦਾਲ ਲੱਗਦੀ ਆ, ਹਾਲਾਂਕਿ ਸਾਰਿਆਂ ਨਾਲੋਂ ਵਧੀਆ ਦਾਲ ਆ ਇਹ, ਜਿਹਦੇ ਵਿੱਚ ਪ੍ਰੋਟੀਨ ਸਾਰਿਆਂ ਨਾਲੋਂ ਵੱਧ ਨੇ। ਡਾਕਟਰ ਤਾਂ ਹੀ ਦੱਸਦੇ ਨੇ ਇਹ ਖਾਣ ਨੂੰ, ਪਤਾ ਨਹੀਂ ਕਾਹਤੇ ਨਹੀਂ ਇਹਨਾਂ ਨੂੰ ਪਤਾ ਲੱਗਦਾ ਹੈਗਾ। ਜਿਹੜੀ ਵਧੀਆ ਚੀਜ਼ਾਂ ਨੇ ਉਹ ਅਸੀਂ ਖਾਣੀਆਂ ਨਹੀਂ ਗੀਆਂ, ਫਾਸਟ ਫੂਡ ਖਾਣਾ ਬਸ, ਉਹ ਸਹੀ ਹੈ ਇਹਨਾਂ ਲਈ। ਚਲੋ ਅਖਬਾਰ ਲਾ ਲਈਏ।
ਗੰਦੇ ਮਾਰਦਾ ਮੈਂ ਤੇ ਚੱਲ
ਲਿਆਓ ਫਟਾਫਟ ਭਾਂਡੇ। ਚੜਦੀ ਸਾਰੀਆਂ ਕੈਨੀਆਂ ਕੁਨੀਆਂ ਹੀ ਚੱਕ ਲਿਓ।
ਲੈ ਫੜ।
ਫੜ ਜਾ।
ਦਾਲਾਂ ਕਿੱਥੇ ਰੱਖਦੀ?
ਦਾਲਾਂ ਤਾਂ ਦਾਲਾਂ ਹਾਂ ਉੱਥੇ ਸੱਚ ਹੈਗੀਆਂ ਲਿਫਾਫਿਆਂ 'ਚ ਪਾਈਆਂ ਹੋਈਆਂ ਨੇ। ਇਹ ਇਹ ਤਾਂ ਧੋਤੀਆਂ ਸੀਗੀਆਂ ਮੈਂ ਕਹਿੰਦੀ
ਪਾ ਦੇ
ਹੈਗੀਆਂ ਪਾਈਆਂ ਹੋਈਆਂ ਨੇ ਤਾਂ ਮੇਰੀਆਂ ਇੱਧਰ। ਉਹ ਤਾਂ ਮੈਂ ਹੋਰ ਭਾਂਡੇ 'ਚ ਪਾਤੀਆਂ। ਹੱਟੀ ਬਹੁਤ ਭਾਰੀ ਆ, ਚੱਕ ਵੀ ਨਹੀਂ ਹੁੰਦੀ ਹੈਗੀ।
ਫੜ ਮੰਮੀ, ਫੜ।
ਹੈ
ਫੜ।
ਇਹ ਥੱਲੇ ਰੱਖ ਲੈ ਹਲੇ। ਇੱਧਰ ਇੱਧਰ ਅਖਬਾਰ ਵਿਛਾਉਣੇ ਨੇ ਹਲੇ ਮੈਂ।
ਇਹ ਫੜ ਲੈ, ਫੜ ਲਾ।
ਬਸ ਇੱਧਰਲੇ ਦੋ ਕੁ ਅਖਬਾਰ ਰਹਿ ਗਏ ਵਿਛਾਉਣ ਨੂੰ। ਹੁਣ ਮੈਂ ਇਹਦੇ ਇਹਦੇ ਤੇ ਚੜਨਾ ਹੈ
ਦਾਲਾਂ ਪੈ ਜਾਂਦੀ।
ਇੰਨਾ ਲੰਬਾ ਕਰ
ਜ਼ਿਆਦਾ। ਮੈਨੂੰ ਐ ਵੀ ਇੱਧਰ ਭੈਣ ਦੀ
ਪਰੇ ਹੋ ਜਾ। ਫੜ।
ਆ ਸਿਰ ਫਟੀ ਜਾਂਦਾ ਯਾਰ, ਕਰਾਉਣਾ ਕਰਾ ਲੈ ਕੰਮ ਹੋਈ।
ਥੱਲੇ ਰੱਖ ਲਿਓ ਇਹਨੇ, ਥੱਲੇ ਲਿਆ ਲਿਆ ਕੇ ਫਿਰ ਇੱਥੋਂ ਤਾਂ ਮੈਂ ਵੀ ਚੱਕ ਚੱਕ ਰੱਖ ਦੂੰ। ਭਾਂਡਿਆਂ ਵਾਲੀ ਟੋਕਰੀ 'ਚ ਪਾ ਲਿਆ ਸਮਾਨ।
ਭਾਂਡੇ ਟੋਕਰੀ ਹੈ।
ਇੱਕ ਅਖਬਾਰ ਵਿਛਾ, ਮੈਂ ਲਾਉਣ ਲੱਗਿਆ ਹੱਥ ਨੂੰ। ਕਿੰਨੇ ਕਿੰਨੇ ਪਾਉਣੇ ਆ?
ਆ ਤਾਂ ਲਓ ਸੀਨ ਤੇਰਾ।
ਹਾਂ
ਮੰਮੀ, ਆ ਤਾਂ ਆਹ ਪਲੇਟਾਂ ਨੂੰ ਕੀ ਕਰਤਾ?
ਹਾਂ, ਕੀ ਕਰਦਾ?
ਰੰਗ ਰਹਿਣ ਲੱਗ ਗਏ ਮਾੜੇ ਹੱਥ ਮਾਰੇ ਤੋਂ ਹੈ।
ਧੁੱਪਾਂ 'ਚ ਆ ਗਈਆਂ ਇਹ, ਧੁੱਪਾਂ 'ਚ ਰੱਖੀਆਂ ਸੀਗੀਆਂ।
ਦੇਖੋ ਕੀ ਮਾੜੇ ਦਾ ਦੇਖ ਨਾ,
ਧੁੱਪਾਂ 'ਚ ਇਹ ਉੱਧਰ ਹੀ ਰੱਖਣੇ ਨੇ।
ਦੇਖ ਦੇਖ, ਮਾੜੇ ਹੱਥ ਮਾਰ ਕੇ ਦੇਖ ਲਾ।
ਕੋਈ ਨਾ। ਹਾਂ, ਟੀਵੀ ਟਰਾਲੀ 'ਚ ਰੱਖ ਦੇ ਇਹਨੂੰ।
ਟੀਵੀ ਟਰਾਲੀ ਰੱਖਿਆ।
ਇਹ ਤੂੰ ਰੱਖ ਦੇ।
ਟੀਵੀ ਟਰਾਲੀ ਮੈਂ ਤੇ ਰੱਖ ਦੇ, ਮੈਂ ਰੱਖ ਦਿੰਦੀ ਹਾਂ। ਲਿਆ ਪਰੇ ਲੈ ਜਾ। ਇੱਕ ਮਿੰਟ,
ਹੋਰ ਭਾਂਡੇ ਕਿਹੜਾ ਰਹਿ ਗਿਆ ਬਸ?
ਬਸ ਆ ਗਏ ਸਾਰੇ ਬਾਹਰ।
ਹਾਂ।
ਮੈਂ ਹੁਣ ਦੁੱਧ
ਚੀਨੀ ਪਾਉਣੀ ਹੈ ਇਹਦੇ ਵਿੱਚ, ਬਾਹਰ ਪਈ ਹੈ ਝੋਲੇ 'ਚ।
ਫੜਾ ਦੇ ਡੱਬਾ, ਡੱਬਾ ਫੜਾ।
ਮੰਮੀ, ਆ ਆ ਕੀ ਆ?
ਹਾਂ,
ਇਹ ਚ ਕੀ ਮਿਲਿਆ ਸੀ ਤੁਹਾਨੂੰ? ਇਹ ਚ ਇਹ ਚ ਕਿਹੜਾ ਮਿਲਿਆ?
ਕੀ ਇਹ ਬਸ ਖਾਲੀ ਇਦਾਂ ਹੀ ਲਿਆ ਤੀ ਅਚਾਰ ਉਚਾਰ ਪਾਉਣ ਨੂੰ। ਵਰਤਮਾਨ ਆ
ਕੀ ਮਤਲਬ?
ਅਚਾਰ ਪਾਉਂਦੇ ਹੁੰਦੇ ਆ, ਉਹਦੇ ਵਿੱਚ ਅੰਬ ਦਾ ਅਚਾਰ ਬਹੁਤ ਵਧੀਆ ਬਣਦਾ। ਜਿਸ ਕਾਰਨ ਓਏ ਇੱਕ ਛੋਟਾ ਅਖਬਾਰ ਦੇ ਉਹ ਰੱਖਿਆ ਮੈਂ ਕਟਿੰਗ ਵਾਲਾ, ਆਹੀ ਫਰਿੱਜ ਤੇ ਪਿਆ ਸੀ ਦੇ ਸਿੰਗਲ।
ਛੋਟਾ ਛੋਟਾ ਬਸ ਭਾਂਡੇ ਕਿਹੜੇ ਰਹਿ ਗਏ ਬਾਹਰ, ਹੋਰ ਕੋਈ ਨਹੀਂ ਆ।
ਆ ਗਏ ਸਾਰੇ,
ਸਾਰੇ ਜੱਡ ਜੱਟ
ਟੋਕਰੀ ਰਹਿ ਗਈ ਭਾਂਡਿਆਂ ਦੀ ਨਾ।
ਭਾਂਡੇ ਟੁੱਕਰੇ ਕਰੋ, ਉਹ ਤਾਂ ਫੇਰ ਆਲੂ
ਮਿੰਜੇ ਤੋਂ ਚੱਕੇਗਾ, ਮਿੰਜੇ ਤੋਂ ਚੱਕ ਹੋ ਗਏ।
ਹੈ। ਸਾਰ ਸਾਫ ਕਰ ਰਹੇ, ਕੂਲਰ ਬਾਹਰ ਕੱਢੇ, ਬਾਹਰ ਪਾਓ ਹੈ। ਤਾਂ ਚੱਲ ਕੂਲਰ ਤੇ ਮੰਜਾ ਬਾਹਰ ਕੱਢੀਏ। ਉਹ ਇਹਦਾ ਕੰਮ ਹੋ ਗਿਆ।
ਮਧਾਣੀ ਚੱਕ ਲਿਆ, ਮਧਾਣੀ।
ਮਧਾਣੀ ਦੇ ਨਾਲ
ਹੁਣ ਕੱਪੜਾ ਦਾ ਸਮਾਨ।
ਅਮ
ਹਾਂ, ਮਧਾਣੀ ਉੱਤੇ ਚੜ੍ਹ ਕੇ ਰੱਖ ਸਾਈ ਮਗਰ ਜੇ ਰੱਖ ਦੇ ਉੱਤੇ। ਸਾਈ ਨੂੰ ਫੜਾ ਦੇ ਮੇਜ਼ ਤੇ ਚੜ੍ਹ ਕੇ ਸਾਈ ਨੂੰ।
ਯਾਰ ਤੂੰ ਬਣਾ ਦੇ।
ਦਵਾਈ ਛਿੱਟਣ ਹੋਈ ਜਾਂਦੀ।
ਮਿਕਸ ਕਰ ਪਰ ਮੰਮਾ, ਮਿਕਸ ਕਰ।
ਮਧਾਣੀ ਤੇ ਕੱਪੜਾ ਲਗਾ ਮਧਾਣੀ ਫੇਰ ਦੁਬਾਰਾ ਟੁੱਟ ਗਿਆ ਬਈ।
ਮੈਂ ਕਿਉਂ ਦੁੱਧ ਫਿਰ ਉਹ ਆ ਮਿੱਠਾ ਮਿੱਠਾ ਸੋਡਾ ਤਾਂ ਉਹਦੇ ਵਿੱਚ ਪਿਆ।
ਬਲੌਗ ਆਉਣਾ ਠੀਕ ਹੈ, ਆਉਣਾ ਕਰਤਾ।
ਇਹ ਚਿੱਟੇ ਵਾਲੇ ਨੇ ਦੋ ਉੱਤੇ ਵਾਲੇ ਨੇ।
ਕੁਛ ਭਾਂਡੇ ਮੈਂ ਮਾਂਜਣ ਵਾਲੇ ਨੇ ਹਲੇ।
ਆਹ ਤਾਂ ਦੋ ਉੱਤੇ ਵਾਲੇ ਨੇ।
ਨਹੀਂ ਨਹੀਂ, ਥੱਲੇ ਵਾਲੇ ਤੇ
ਆਹ ਥੱਲੇ ਵਾਲੀ ਆ।
ਬਾਕੀ ਸਾਰਾ ਮੈਂ
ਇਹ ਜਿਹੀਆਂ ਕੋਲੀਆਂ ਗਿਰ ਗਈਆਂ।
ਡੋਲ ਜ਼ੀਰੋ ਦਾ।
ਕੀ ਆ? ਉਹ ਬੋਤਲਾਂ ਜਿਹੀਆਂ ਬਾਹਰ।
ਓਹੋ, ਸਕੂਲ ਵਾਲੀ
ਅੱਠਵੇਂ ਬਣ ਕੇ
ਬੜੀ ਕਹਿੰਦੀ ਉਹ ਵੀ ਲਿਆ ਕੇ ਇੱਥੇ ਅੰਦਰ ਰੱਖ ਦਿਓ, ਉਹਦੀ ਕਿਹੜਾ ਹੁਣ ਲੋੜ ਆ।
ਹੈ ਯਾਦ ਕਰ।
ਲਓ ਜੀ, ਦੋ ਦਿਨ ਲੱਗ ਗਏ ਰਸੋਈ ਸਮਾਰਨ ਨੂੰ। ਇੱਧਰ ਆਹ ਲਾਤੇ ਸਮਾਨ, ਦਾਲਾਂ ਪਾਣੀ ਨੇ, ਉਹਦੇ ਵਿੱਚ ਲੂਣ ਮਿਰਚ ਵਗੈਰਾ ਨੇ।
ਅਸੀਂ ਦੀ ਵੇਲੀ ਕਰ।
ਮੈਂ ਯਾਦ ਕਰ।
ਇੱਧਰ ਆਹ ਧਨੀਆ ਪਿਆ, ਆਪਾਂ ਨੇ ਇਹ ਵੀ ਪੀਸਣਾ ਹਲੇ, ਪੀਸਣ ਵਾਲਾ ਰੱਖਿਆ ਪਿਆ। ਤੇ ਦੇਖ ਲਓ, ਦੋ ਦਿਨ ਦੇ ਵਿੱਚ ਸਾਡੀ ਰਸੋਈ ਸੈੱਟ ਆਈ ਹੈ ਸਹਿਜਪ੍ਰੀਤ, ਹੈ ਨਾ? ਬਹੁਤ ਟਾਈਮ ਲੱਗ ਜਾਂਦਾ ਹੈ ਨਾ, ਵਿੱਚ ਹੋਰ ਕੰਮ ਕਰਨੇ ਹੁੰਦੇ ਨੇ। ਅੱਜ ਇਹ ਫਿਰ ਉਧਰ ਸਵੀਲ ਤੇ ਚਲੇ ਗਏ, ਉੱਥੇ ਸੇਵਾ ਕਰਾਈ ਇਹਨਾਂ ਨੇ, ਤੇ ਫਿਰ ਹੁਣ ਮੇਰੇ ਨਾਲ ਸਮਾਨ ਰਖਾਇਆ ਇਹਨਾਂ ਨੇ। ਚਲੋ ਜੀ, ਹੁਣ ਆਪਾਂ ਕਰਾਂਗੇ ਰੋਟੀ ਪਾਣੀ ਦੀ ਤਿਆਰੀ। ਦਾਲ ਆਪਣੀ ਵੈਸੇ ਬਣੇ ਗਈ, ਮੈਂ ਦੇਖਦੀ ਹਾਂ ਮੈਂ, ਤੇ ਉਹਨੂੰ ਲਾਉਂਦੇ ਹਾਂ ਤੜਕਾ, ਗੁੰਨਦੀ ਆਟਾ ਵਗੈਰਾ, ਰੋ ਲੱਸੀ ਮੈਂ ਬਣਾਉਂਦੇ ਹਾਂ, ਰੋਟੀ ਵਗੈਰਾ ਲਾਉਂਦੇ ਹਾਂ ਹੁਣ, ਤੇ ਕੱਲ੍ਹ ਨੂੰ ਦੇਖਾਂਗੇ ਜੀ ਹੁਣ।
ਲੱਸੀ ਬਣਾ ਲਓ।
ਹਾਂਜੀ, ਹੁਣ ਚਲੋ ਕਰਦੇ ਹਾਂ ਰੋਟੀ ਪਾਣੀ ਦੀ ਤਿਆਰੀ, ਤੇ ਕੱਲ੍ਹ ਨੂੰ ਆਪਾਂ ਸਮਾਰਾਂਗੇ ਇੱਧਰਲਾ ਬੱਚਿਆਂ ਵਾਲਾ ਕਮਰਾ, ਉਹ ਸਮਾਰਾਂਗੇ, ਤੇ ਦੇਖਾਂਗੇ ਕਿੰਨੇ ਕੁ ਵਜੇ ਲੱਗਦੇ ਆ, ਫਿਰ ਬਲੌਗ ਬਣਾਵਾਂਗੇ।
ਛੋਟਾ ਮੀਂਜਾ ਗੱਪੇ ਲਾਉਣਾ ਪੂਰੇ।
ਤੇ ਆਪਾਂ ਕਰਦੇ ਹਾਂ ਇੱਥੇ ਹੀ ਬਲੌਗ the and. ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਹੋਰ ਬਲੌਗ ਦੇ ਨਾਲ। ਕੱਲ੍ਹ ਨੂੰ ਇੱਧਰਲੇ ਕਮਰੇ ਦੀ ਸੈਟਿੰਗ ਕਰਾਂਗੇ, ਜਿੱਥੇ ਬੱਚੇ ਪੈਂਦੇ ਆ, ਇਹਨਾਂ ਦੀ ਰੂਮ ਦੀ ਸੈਟਿੰਗ ਕਰਾਂਗੇ। ਤੇ ਆਪਣੀ ਰਸੋਈ ਨੂੰ ਤਾਂ ਵੱਧ ਟਾਈਮ ਇਸ ਕਰਕੇ ਲੱਗ ਗਿਆ ਕਿਉਂਕਿ ਝਾੜਨੀ ਤੀ, ਧੋਣੀ ਤੀ, ਫਿਰ ਸਮਾਨ ਕੱਲਾ ਕੱਲਾ ਧੋਤਾ, ਸਮਾਰ ਕੇ ਧੁੱਪਾਂ ਲਵਾਈ, ਤੇ ਬਾਕੀ ਫਿਰ ਘਰ ਦੇ ਕੰਮ ਵੀ ਹੋ ਜਾਂਦੇ ਨੇ। ਕਮਰਾ ਤਾਂ ਜੀ ਹੋ ਜਾਂਦਾ ਇੱਕ ਦਿਨ ਦੇ ਵਿੱਚ ਸਾਰਾ ਹੀ, ਉਹ ਕਰ ਦਾਂਗੇ ਸਾਫ ਸਫਾਈਆ।
ਪਾਣੀ ਪੀ ਲੋ ਗਾਇਸ।
ਤੇ ਚਲੋ ਜੀ, ਹੈ ਨਾ, ਜੇ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।
ਇੱਧਰ ਦੇਖੋ ਮੰਮੀ, ਮੇਰੀ ਕੋਲ ਤਿਆਰ ਕਰਨੀ।